ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਜਦੋਂ ਵੀ ਤੁਹਾਨੂੰ ਥਕਾਵਟ ਮਹਿਸੂਸ ਹੁੰਦੀ ਹੈ ਤਾਂ ਅਦਰਕ ਵਾਲੀ ਚਾਹ ਪੀਣ ਨਾਲ ਥਕਾਵਟ ਦੂਰ ਹੋ ਜਾਂਦੀ ਹੈ। ਨੰਬਰ ਦੋ, ਚਾਹੇ ਕੋਈ ਵੀ ਤੁਹਾਡਾ ਕਿੰਨਾ ਵੀ ਭਰੋਸੇਮੰਦ ਕਿਉਂ ਨਾ ਹੋਵੇ, ਆਪਣਾ ਕਮਜ਼ੋਰੀ ਕਿਸੇ ਨਾਲ ਕਦੇ ਵੀ ਸ਼ੇਅਰ ਨਾ ਕਰੋ। ਜਿਸ ਤਰ੍ਹਾਂ ਆਪਣੀ ਕਮਜ਼ੋਰੀ ਕਿਸੇ ਨੂੰ ਨਹੀਂ ਦੱਸਣੀ ਚਾਹੀਦੀ, ਉਸੇ ਤਰ੍ਹਾਂ ਆਪਣੀ ਤਾਕਤ ਵੀ ਲੋਕਾਂ ਤੋਂ ਲੁਕਾ ਕੇ ਹੀ ਰੱਖਣੀ ਚਾਹੀਦੀ ਹੈ। ਨੰਬਰ ਤਿੰਨ, ਬਾਸੀ ਮੂੰਹ ਖੁਸ਼ਬੂ ਵਾਲੀ ਚੀਜ਼ ਸੁੰਘਣ ਨਾਲ ਇਨਸਾਨ ਜਵਾਨ ਹੀ ਰਹਿੰਦਾ ਹੈ। ਨੰਬਰ ਚਾਰ, ਸਾਨੂੰ ਆਪਣੀ ਭਵਿੱਖ ਦੀਆਂ ਯੋਜਨਾਵਾਂ ਨੂੰ ਕਦੇ ਵੀ ਕਿਸੇ ਨੂੰ ਨਹੀਂ ਦੱਸਣਾ ਚਾਹੀਦਾ, ਚਾਹੇ ਉਹ ਤੁਹਾਡਾ ਕਿੰਨਾ ਵੀ ਨੇੜੇ ਦਾ ਕਿਉਂ ਨਾ ਹੋਵੇ। ਸਾਨੂੰ ਨਹੀਂ ਪਤਾ ਹੁੰਦਾ ਕਿ ਸਮੇਂ ਦੇ ਨਾਲ ਉਸ ਵਿਅਕਤੀ ਦੇ ਨਾਲ ਸਾਡੇ ਰਿਸ਼ਤੇ ਕਿਵੇਂ ਦੇ ਬਦਲ ਸਕਦੇ ਹਨ। ਨੰਬਰ ਪੰਜ, ਜੇਕਰ ਤੁਸੀਂ ਆਪਣੇ ਦੰਦਾਂ ਨੂੰ ਠੀਕ ਰੱਖਣਾ ਹੈ ਤਾਂ ਹਰ ਵਾਰ ਖਾਣਾ ਖਾਣ ਤੋਂ ਬਾਅਦ ਕੁਰਲੀ ਜ਼ਰੂਰ ਕਰਿਆ ਕਰੋ। ਨੰਬਰ ਛੇ, ਆਪਣੇ ਪਰਿਵਾਰ ਦੀਆਂ ਮੁਸੀਬਤਾਂ ਕਦੇ ਵੀ ਕਿਸੇ ਦੇ ਨਾਲ ਸਾਂਝੀ ਨਾ ਕਰੋ। ਸਾਰਿਆਂ ਦੇ ਪਰਿਵਾਰਾਂ ਵਿੱਚ ਮੁਸੀਬਤਾਂ ਹੁੰਦੀਆਂ ਹਨ, ਇਹਨਾਂ ਨੂੰ ਦੱਸਣਾ ਮੂਰਖਤਾ ਹੁੰਦੀ ਹੈ। ਅਜਿਹਾ ਕਿਹਾ ਜਾਂਦਾ ਹੈ ਕਿ ਘਰ ਵਿੱਚ ਇੱਕ ਅਲੱਗ ਹੀ ਦੁਨੀਆ ਹੁੰਦੀ ਹੈ। ਇਸ ਦੁਨੀਆ ਵਿੱਚ ਜੋ ਕੁਝ ਵੀ ਹੋ ਹੋਵੇ ਉਸ ਨੂੰ ਬਾਹਰ ਜ਼ਾਹਰ ਨਹੀਂ ਕਰਨਾ ਚਾਹੀਦਾ, ਪਰ ਘਰ ਦੀ ਲੜਾਈ ਝਗੜੇ ਅਤੇ ਸਮੱਸਿਆ ਦੇ ਬਾਰੇ ਵਿੱਚ ਕਿਸੇ ਨਾਲ ਬੋਲਣ ਤੋਂ ਬੋਲਣ ਦੀ ਵੱਡੀ ਰਾਹਤ ਲੱਗਦੀ ਹੈ, ਪਰ ਕਈ ਵਾਰ ਇਹ ਮੁਸੀਬਤਾਂ ਵਿੱਚ ਹੋਰ ਵਾਧਾ ਹੋ ਜਾਂਦਾ ਹੈ। ਜਿੰਨੀ ਜ਼ਿਆਦਾ ਲੋਕਾਂ ਵਿੱਚ ਅਤੇ ਜਿੰਨੀ ਵਾਰ ਇਹਨਾਂ ਦੀ ਮੁਸੀਬਤਾਂ ਬਾਰੇ ਚਰਚਾ ਹੋਵੇਗੀ, ਸਮੱਸਿਆ ਉਨੇ ਹੀ ਵੱਡੀਆਂ ਹੋ ਜਾਣਗੀਆਂ। ਨੰਬਰ ਸੱਤ, ਜ਼ਿਆਦਾ ਮਿੱਠਾ ਖਾਣ ਨਾਲ ਫੇਸ 'ਤੇ ਝੁਰੜੀਆਂ ਆ ਜਾਂਦੀਆਂ ਹਨ। ਨੰਬਰ ਅੱਠ, ਹੈਗਾ ਜੀ ਹਰ ਕਿਸੇ ਦੀ ਜ਼ਿੰਦਗੀ ਵਿੱਚ ਬਹੁਤ ਕੁਝ ਨਿੱਜੀ ਅਤੇ ਗੁਪਤ ਚੀਜ਼ਾਂ ਹੁੰਦੀਆਂ ਹਨ। ਇਹ ਚੀਜ਼ਾਂ ਹਮੇਸ਼ਾ ਆਪਣੇ ਕੋਲ ਰੱਖਣੀਆਂ ਚਾਹੀਦੀਆਂ ਹਨ। ਨੀਂਦ ਅਤੇ ਭੋਜਨ ਨਾਲ ਸੰਬੰਧਿਤ ਜੋ ਕੁਝ ਵੀ ਮੁੱਦੇ ਹਨ, ਉਹਨਾਂ ਨੂੰ ਦੁਨੀਆ ਦੇ ਸਾਹਮਣੇ ਪ੍ਰਗਟ ਕਰਨ ਦੀ ਜ਼ਰੂਰਤ ਨਹੀਂ ਹੈ। ਨੰਬਰ ਨੌ, ਰਾਤ ਅਤੇ ਦੁਪਹਿਰ ਦੇ ਖਾਣੇ ਤੋਂ ਬਾਅਦ ਇੱਕ ਕਲੀ ਲਸਣ ਦੀ ਖਾ ਲੈਣ ਨਾਲ ਹਜ਼ਮ ਸੋਰੀ ਵਜ਼ਨ ਤੇਜ਼ੀ ਨਾਲ ਘੱਟ ਹੋਣ ਲੱਗ ਜਾਂਦਾ ਹੈ। ਨੰਬਰ ਦਸ, ਤੁਹਾਡਾ ਪਲੈਨ ਤੁਹਾਡਾ ਖੁਦ ਦਾ ਪਲੈਨ ਹੋਣਾ ਚਾਹੀਦਾ ਹੈ। ਕੋਈ ਵੀ ਆਈਡੀਆ ਪਰਫੈਕਟ ਨਹੀਂ ਹੁੰਦਾ ਹੈ। ਜੇਕਰ ਤੁਸੀਂ ਕਿਸੇ ਨੂੰ ਵੀ ਆਪਣੀ ਆਈਡੀਆ ਬਾਰੇ ਦੱਸਦੇ ਹੋ ਤਾਂ ਤੁਸੀਂ ਆਲੋਚਨਾ ਦਾ ਸ਼ਿਕਾਰ ਹੋਵੋਗੇ ਜਾਂ ਫਿਰ ਕੋਈ ਵਾਰ ਈਰਖਾ ਦੀ ਵਜ੍ਹਾ ਨਾਲ ਸਾਹਮਣੇ ਵਾਲਾ ਵਿਅਕਤੀ ਤੁਹਾਡੇ ਪਲੈਨ ਨੂੰ ਪੂਰੀ ਤਰ੍ਹਾਂ ਨਾਲ ਨਕਾਰ ਦੇਵੇਗਾ ਅਤੇ ਤੁਸੀਂ ਨਿਰਾਸ਼ ਹੋ ਜਾਵੋਗੇ। ਜਦ ਤੱਕ ਤੁਹਾਡਾ ਪ੍ਰੋਜੈਕਟ ਆਖਰੀ ਚਰਨ ਵਿੱਚ ਨਾ ਹੋਵੇ, ਤਦ ਤੱਕ ਬਿਲਕੁਲ ਵੀ ਕਿਸੇ ਨਾਲ ਵੀ ਸ਼ੇਅਰ ਨਾ ਕਰੋ। ਨੰਬਰ ਗਿਆਰਾਂ, ਦਿਨ ਦੇ ਸਮੇਂ ਪਾਣੀ ਘੱਟ ਪੀਣ ਨਾਲ ਬੁੱਲ੍ਹਾਂ ਦਾ ਰੰਗ ਕਾਲਾ ਪੈਣ ਲੱਗ ਜਾਂਦਾ ਹੈ। ਨੰਬਰ ਬਾਰਾਂ, ਹਿੰਮਤ ਰੱਖੋ, ਸਬਰ ਰੱਖੋ, ਟੁੱਟ ਕੇ ਵੀ ਸਬਰ ਸਵਰ ਜਾਓਗੇ। ਵਿਸ਼ਵਾਸ ਰੱਖੋ, ਸ਼ੁਕਰਗੁਜ਼ਾਰ ਹੋਵੋ, ਸਮਾਂ ਹੀ ਹੈ ਹੈ ਗੁਜ਼ਰ ਜਾਵੇਗਾ। ਨੰਬਰ ਤੇਰਾਂ, ਅਮਰੂਦ ਦੇ ਸੇਵਨ ਨਾਲ ਡਿਪਰੈਸ਼ਨ ਘੱਟ ਹੋਣ ਲੱਗ ਜਾਂਦਾ ਹੈ। ਨੰਬਰ ਚੌਦਾਂ, ਚਿੰਤਾ ਨਾ ਕਰੋ ਇਸ ਜ਼ਮਾਨੇ ਦੀ, ਇਸ ਨੂੰ ਤਾਂ ਆਦਤ ਹੀ ਹੈ ਕੁਝ ਨਾ ਕੁਝ ਸੁਣਾਉਣ ਦੀ। ਨੰਬਰ ਪੰਦਰਾਂ, ਸਵੇਰ ਉੱਠਦੇ ਹੀ ਮੋਬਾਇਲ 'ਚ ਲਾਉਣ ਨਾਲ ਸਿਰ ਦਰਦ ਦੀ ਸਮੱਸਿਆ ਹੋ ਜਾਂਦੀ ਹੈ। ਨੰਬਰ ਸੋਲਾਂ, ਕੁਝ ਰਾਹਾਂ 'ਤੇ ਤੁਹਾਨੂੰ ਇਕੱਲੇ ਹੀ ਤੁਰਨਾ ਪੈਂਦਾ ਹੈ, ਕੋਈ ਪਰਿਵਾਰ ਨਹੀਂ, ਕੋਈ ਦੋਸਤ ਨਹੀਂ ਤੇ ਨਾ ਹੀ ਕੋਈ ਸਾਥੀ, ਬਸ ਤੁਸੀਂ ਤੇ ਤੁਹਾਡੀ ਹਿੰਮਤ ਹੈ। ਨੰਬਰ ਸਤਾਰਾਂ, ਹਰ ਰੋਜ਼ ਕੁਝ ਸਮੇਂ ਨਹੁੰਆਂ ਨੂੰ ਆਪਸ ਵਿੱਚ ਰਗੜਨ ਨਾਲ ਲੜ ਬਲੱਡ ਸਰਕੂਲੇਸ਼ਨ ਬਿਹਤਰ ਹੁੰਦਾ ਹੈ। ਕਈ ਇਸ ਤਰ੍ਹਾਂ ਨਾਲ ਵਾਲ ਝੜਨੇ ਵੀ ਬੰਦ ਹੋ ਜਾਂਦੇ ਹਨ। ਨੰਬਰ ਅਠਾਰਾਂ, ਜ਼ਿੰਦਗੀ ਸਵਾਰਨ ਨੂੰ ਤਾਂ ਸਾਰੀ ਜ਼ਿੰਦਗੀ ਪਈ ਹੈ, ਹੁਣ ਬਸ ਉਹਨਾਂ ਪਲਾਂ ਨੂੰ ਸਵਾਰੋ ਜਿੱਥੇ ਜ਼ਿੰਦਗੀ ਖੜ੍ਹੀ ਹੈ। ਨੰਬਰ ਉੱਨੀ, ਅੰਬ ਦਾ ਸੇਵਨ ਕਰਨ ਤੋਂ ਬਾਅਦ ਹਰੀ ਮਿਰਚ ਦਾ ਸੇਵਨ ਕਦੇ ਵੀ ਨਹੀਂ ਕਰਨਾ ਚਾਹੀਦਾ। ਨੰਬਰ ਵੀਹ, ਜੇ ਤੁਸੀਂ ਜ਼ਿੰਦਗੀ ਵਿੱਚ ਸ਼ਾਂਤੀ ਚਾਹੁੰਦੇ ਹੋ ਤਾਂ ਦੂਜਿਆਂ ਬਾਰੇ ਸ਼ਿਕਾਇਤ ਕਰਨ ਤੋਂ ਬਿਹਤਰ ਹੈ ਕਿ ਆਪਣੇ ਆਪ ਨੂੰ ਬਦਲ ਲਵੋ, ਕਿਉਂਕਿ ਸਾਰੀ ਦੁਨੀਆ ਵਿੱਚ ਅਕੇਲ ਗਲੀਚੇ ਵਿਛਾਉਣ ਨਾਲੋਂ ਆਪਣੇ ਪੈਰਾਂ ਵਿੱਚ ਚੱਪਲ ਪਾਉਣਾ ਹੀ ਸੌਖਾ ਹੁੰਦਾ ਹੈ। ਨੰਬਰ ਇੱਕੀ, ਜ਼ਿਆਦਾ ਬਾਹਰ ਦਾ ਖਾਣਾ ਖਾਣ ਨਾਲ ਛੋਟੀ ਉਮਰ ਵਿੱਚ ਵੀ ਸ਼ੂਗਰ ਹੋਣ ਦਾ ਖਤਰਾ ਵੱਧ ਜਾਂਦਾ ਹੈ। ਨੰਬਰ ਬਾਈ, ਜ਼ਿੰਦਗੀ ਵੀ ਅਜੀਬ ਹੈ, ਜੋ ਅਸੀਂ ਚਾਹੁੰਦੇ ਹਾਂ ਉਹ ਤਾਂ ਮਿਲਦਾ ਨਹੀਂ ਤੇ ਜੋ ਅਸੀਂ ਨਹੀਂ ਚਾਹੁੰਦੇ ਉਹ ਲੋੜ ਤੋਂ ਵੱਧ ਮਿਲਦਾ ਹੈ। ਨੰਬਰ ਤੇਈ, ਫੈਟੀ ਮਰੀਜ਼ਾਂ ਲਈ ਦੁੱਧ ਦਾ ਪੀਣਾ ਹਾਨੀਕਾਰਕ ਹੋ ਸਕਦਾ ਹੈ, ਇਸ ਲਈ ਜੇਕਰ ਤੁਸੀਂ ਫੈਟੀ ਨਹੀਂ ਦੇ ਮਰੀਜ਼ ਹੋ ਤਾਂ ਦੁੱਧ ਦਾ ਸੇਵਨ ਬਿਲਕੁਲ ਹੀ ਨਾ ਕਰੋ। ਨੰਬਰ ਚੌਵੀ, ਹਵਾਵਾਂ ਮੌਸਮ ਦਾ ਰੁੱਖ ਬਦਲਦੀਆਂ ਨੇ ਤੇ ਦੁਆਵਾਂ ਮੁਸੀਬਤਾਂ ਦਾ। ਨੰਬਰ ਪੱਚੀ, ਜਿਨ੍ਹਾਂ ਔਰਤਾਂ ਦੀ ਤਵਚਾ ਰੁੱਖੀ ਅਤੇ ਖੁਸ਼ਕ ਹੁੰਦੀ ਹੈ, ਉਹਨਾਂ ਔਰਤਾਂ ਨੂੰ ਨਾਸ਼ਪਾਤੀ ਦਾ ਸੇਵਨ ਕਰਨਾ ਚਾਹੀਦਾ ਹੈ। ਨੰਬਰ ਛੱਬੀ, ਤੁਹਾਡੇ ਅੰਦਰ ਜੈਸੀ ਸੋਚ ਚੱਲਦੀ ਹੈ, ਤੁਸੀਂ ਜੀਵਨ ਵਿੱਚ ਵੈਸੇ ਹੀ ਬਣਦੇ ਹੋ, ਇਸ ਲਈ ਚੰਗੀ ਸੋਚੋ ਤੇ ਚੰਗੇ ਬਣੋ। ਨੰਬਰ ਸਤਾਈ, ਜੇਕਰ ਤੁਹਾਨੂੰ ਕੇਲਾ ਖਾਣ ਨਾਲ ਕਬ ਕਬਜ਼ ਦੀ ਸਮੱਸਿਆ ਹੁੰਦੀ ਹੈ ਤਾਂ ਕੇਲੇ ਉੱਪਰ ਨਮਕ ਲਗਾ ਕੇ ਖਾਓ। ਨੰਬਰ ਅਠਾਈ, ਕਲਯੁੱਗ ਬਹੁਤ ਭਿਆਨਕ ਰੂਪ ਧਾਰਨ ਕਰ ਰਿਹਾ ਹੈ। ਅੱਜ ਦਾ ਰਾਮ ਦੁਸ਼ਮਣ ਨੂੰ ਵਿਨਾਸ਼ ਦੇ ਰਿਹਾ ਹੈ। ਨੰਬਰ ਉਨੱਤੀ, ਬੁਖਾਰ ਘੱਟ ਹੋਣ ਦਾ ਨਾਮ ਨਾ ਲੈ ਰਿਹਾ ਹੋਵੇ ਤਾਂ ਚੌਲਾਂ ਦਾ ਉਬਲਿਆ ਹੋਇਆ ਪਾਣੀ ਪੀ ਲਓ, ਫਾਇਦਾ ਮਿਲੇਗਾ। ਨੰਬਰ ਤੀਹ, ਲੋਕਾਂ ਨਾਲੋਂ ਬਿਹਤਰੀਨ ਗੂਗਲ ਹੀ ਹੈ, ਲਿਖਣਾ ਸ਼ੁਰੂ ਕਰਦੇ ਹੀ ਦਿਲ ਦੀ ਗੱਲ ਜਾਣ ਲੈਂਦਾ ਹੈ। ਨੰਬਰ ਇਕੱਤੀ, ਦਹੀਂ ਵਿੱਚ ਚੀਜ਼ ਮਿਲਾ ਕੇ ਖਾਣ ਨਾਲ ਪੇਟ ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ ਬੱਤੀ, ਜੀਵਨ ਵਿੱਚ ਤਿੰਨ ਚੀਜ਼ਾਂ ਤਿੰਨ ਚੰਗੀਆਂ ਗੱਲਾਂ ਤਿੰਨ ਚੰਗੀਆਂ ਗੱਲਾਂ ਕਮਾਉਂਦੇ ਰਹਿਣਾ ਚਾਹੀਦਾ ਹੈ। ਪਹਿਲਾ ਇਹ ਵਿਸ਼ਵਾਸ, ਦੂਜਾ ਸੰਤੁਸ਼ਟੀ ਅਤੇ ਤੀਜਾ ਇਹ ਸਿਹਤ। ਜੇਕਰ ਇਹ ਤਿੰਨ ਚੀਜ਼ਾਂ ਸਾਡੇ ਜੀਵਨ ਵਿੱਚ ਬਣੀਆਂ ਰਹਿਣ ਤਾਂ ਅਸੀਂ ਹਮੇਸ਼ਾ ਸੁਖੀ ਤੇ ਸ਼ਾਂਤੀ ਹੀ ਰਹਾਂਗੇ। ਨੰਬਰ ਤੇਤੀ, ਜੋ ਔਰਤਾਂ ਆਪਣੇ ਵਾਲਾਂ ਨੂੰ ਬੰਨ੍ਹ ਕੇ ਰੱਖਦੀਆਂ ਹਨ, ਉਹਨਾਂ ਦੇ ਦਿਮਾਗ ਨੂੰ ਬਹੁਤ ਜ਼ਿਆਦਾ ਤੇਜ਼ ਤਾਕਤ ਮਿਲਦੀ ਹੈ, ਨਾਲ ਹੀ ਵਾਲ ਝੜਨ ਦੀ ਸਮੱਸਿਆ ਵੀ ਨਹੀਂ ਹੁੰਦੀ। ਨੰਬਰ ਚੌਂਤੀ, ਜਿਹੜੇ ਬੰਦੇ ਦਾ ਸਮਾਂ ਮਾੜਾ ਚੱਲ ਰਿਹਾ ਹੈ, ਉਹ ਉਸ ਵਿਅਕਤੀ ਦੀ ਮਦਦ ਜ਼ਰੂਰੀ ਕਰਨੀ ਚਾਹੀਦੀ ਹੈ, ਪਰ ਉਹਨਾਂ ਲੋਕਾਂ ਤੋਂ ਦੂਰ ਹੀ ਰਹਿਣਾ ਚਾਹੀਦਾ ਹੈ ਜਿਨ੍ਹਾਂ ਦੀ ਨੀਅਤ ਬੁਰੀ ਹੁੰਦੀ ਹੈ। ਨੰਬਰ ਪੈਂਤੀ, ਜ਼ਿਆਦਾ ਘੇਰ ਤੱਕ ਦੇਰ ਸੋਰੀ ਦੇਰ ਤੱਕ ਸੌਣ ਨਾਲ ਯਾਦਦਾਸ਼ਤ ਕਮਜ਼ੋਰ ਹੋ ਜਾਂਦੀ ਹੈ। ਇਸ ਲਈ ਨੀਂਦਰੇ ਨਿਯਮਤ ਮਾਤਰਾ ਵਿੱਚ ਹੀ ਲੈਣੀ ਚਾਹੀ ਲਵੇ ਜਾਵੇ ਤਾਂ ਚੰਗਾ ਹੋਵੇਗਾ। ਨੰਬਰ ਛੱਤੀ, ਪੈਸਾ ਉਹ ਸਾਬਣ ਹੈ ਜੋ ਅੱਜ ਦੇ ਸਮੇਂ ਵਿੱਚ ਹਰ ਤਰ੍ਹਾਂ ਦੇ ਦਾਗ ਧੱਬਿਆਂ ਨੂੰ ਸਾਫ਼ ਕਰ ਦਿੰਦਾ ਹੈ। ਨੰਬਰ ਸੈਂਤੀ, ਹਫ਼ਤੇ ਵਿੱਚ ਇੱਕ ਵਾਰ ਪਾਣੀ ਵਿੱਚ ਥੋੜ੍ਹੀ ਜਿਹੀ ਹਲਦੀ ਮਿਲਾ ਕੇ ਪੀਣ ਨਾਲ ਪੇਟ ਸਾਫ਼ ਰਹਿੰਦਾ ਹੈ। ਨੰਬਰ ਅਠੱਤੀ, ਜੋ ਵਿਅਕਤੀ ਹਰ ਮਾਮਲੇ ਵਿੱਚ ਸਿਰਫ ਆਪਣੇ ਨਫੇ ਨੁਕਸਾਨ ਬਾਰੇ ਹੀ ਸੋਚਦਾ ਹੈ, ਉਹ ਕਦੇ ਵੀ ਕਿਸੇ ਦਾ ਮਿੱਤਰ ਤੇ ਹਮਦਰਦ ਨਹੀਂ ਹੋ ਸਕਦਾ। ਨੰਬਰ ਉਨਤਾਲੀ, ਉਬਲੇ ਹੋਏ ਛੋਲਿਆਂ ਨੂੰ ਫਰਿੱਜ ਵਿੱਚ ਰੱਖ ਕੇ ਕਈ ਦਿਨਾਂ ਤੱਕ ਇਸਤੇਮਾਲ ਨਹੀਂ ਕਰਨਾ ਚਾਹੀਦਾ। ਇਸ ਨਾਲ ਪੇਟ ਖਰਾਬ ਹੋਣ ਦੇ ਨਾਲ ਨਾਲ ਹੋਰ ਕਈ ਬਿਮਾਰੀਆਂ ਤੁਹਾਨੂੰ ਘੇਰ ਲੈਣਗੀਆਂ। ਨੰਬਰ ਚਾਲੀ, ਕਿਸੇ ਵੀ ਵਿਅਕਤੀ ਨੂੰ ਪਿਆਰ ਕਰਨ ਜਾਂ ਨਫ਼ਰਤ ਕਰਨ ਤੋਂ ਇਲਾਵਾ ਤੀਜਾ ਤੇ ਸਭ ਤੋਂ ਵਧੀਆ ਵਿਕਲਪ ਹੈ ਉਸ ਨੂੰ ਸਮਝਣਾ ਹੁੰਦਾ ਹੈ। ਨੰਬਰ ਇਕਤਾਲੀ, ਖਾਣੇ ਵਿੱਚ ਰੋਜ਼ਾਨਾ ਦਹੀਂ ਦਾ ਇਸਤੇਮਾਲ ਕਰਨ ਨਾਲ ਯੂਰਿਨ ਇਨਫੈਕਸ਼ਨ ਨਹੀਂ ਹੁੰਦਾ। ਨੰਬਰ ਬਿਆਲੀ, ਦੋ ਪਲਾਂ ਦੀ ਜ਼ਿੰਦਗੀ ਦੇ ਦੋ ਨਿਯਮ ਹੁੰਦੇ ਨੇ, ਖਿੜੇ ਫੁੱਲਾਂ ਦੇ ਵਾਂਗ ਤੇ ਬਿਖਰੇ ਖੁਸ਼ਬੂ ਦੇ ਵਾਂਗ। ਨੰਬਰ ਤਰਤਾਲੀ, ਜੇਕਰ ਤੁਹਾਨੂੰ ਨਹਾਉਣ ਤੋਂ ਪਹਿਲਾਂ ਪਿਸ਼ਾਬ ਆ ਜਾਵੇ ਤਾਂ ਇਹ ਪੇਟ ਦੇ ਕਮਜ਼ੋਰ ਹੋਣ ਦੀ ਨਿਸ਼ਾਨੀ ਹੁੰਦੀ ਹੈ। ਨੰਬਰ ਚੁਤਾਲੀ, ਕਿਸੇ ਨੂੰ ਪਿਆਰ ਦੇਣਾ ਸਭ ਤੋਂ ਵੱਡਾ ਤੋਹਫ਼ਾ ਹੈ ਤੇ ਕਿਸੇ 'ਤੇ ਪਿਆਰ ਪਾਉਣਾ ਸਭ ਤੋਂ ਵੱਡਾ ਸਨਮਾਨ ਹੈ। ਨੰਬਰ ਪੰਤਾਲੀ, ਖਾਣਾ ਖਾਂਦੇ ਸਮੇਂ ਖਾਣੇ ਨੂੰ ਕਦੇ ਵੀ ਸੋਣਾ ਨਹੀਂ ਸੋਣਾ ਸੂਣਾ ਸੁੰਘਣਾ ਨਹੀਂ ਚਾਹੀਦਾ, ਇਸ ਨਾਲ ਬਦਹਜ਼ਮੀ ਹੋ ਜਾਂਦੀ ਹੈ। ਨੰਬਰ ਛਿਆਲੀ, ਦੀਵਾ ਮਿੱਟੀ ਦਾ ਹੋਵੇ ਜਾਂ ਸੋਨੇ ਦਾ, ਇਹ ਮਹੱਤਵਪੂਰਨ ਨਹੀਂ, ਸਗੋਂ ਉਹ ਹਨੇਰੇ ਵਿੱਚ ਰੋਸ਼ਨੀ ਕਿੰਨੀ ਦਿੰਦਾ ਹੈ, ਇਹ ਮਹੱਤਵਪੂਰਨ ਹੈ। ਉਸੇ ਤਰ੍ਹਾਂ ਦੋਸਤ ਗਰੀਬ ਹੈ ਜਾਂ ਅਮੀਰ, ਇਹ ਮਹੱਤਵਪੂਰਨ ਨਹੀਂ, ਸਗੋਂ ਤੁਹਾਡੀਆਂ ਮੁਸੀਬਤਾਂ ਵਿੱਚ ਤੁਹਾਡਾ ਕਿੰਨਾ ਕੁ ਸਾਥ ਦਿੰਦਾ ਹੈ, ਇਹ ਮਹੱਤਵਪੂਰਨ ਹੈ। ਨੰਬਰ ਸੰਤਾਲੀ, ਟਮਾਟਰ ਦੇ ਸੂਪ ਨਾਲ ਵਜ਼ਨ ਘੱਟ ਹੁੰਦਾ ਹੈ ਅਤੇ ਇਹ ਸਾਡੀ ਵਰਜਿਸ਼ ਦੇ ਵੀ ਬਹੁਤ ਹੀ ਜ਼ਿਆਦਾ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ ਅਠਤਾਲੀ, ਭਰੋਸਾ ਕਰਕੇ ਵੇਖਦੇ ਰਹੋ ਅਸੀਂ ਵਰਨਾ ਕੀਮਤੀ ਲਗਾ ਕੇ ਖਰੀਦ ਪਾਉਣਾ ਕਿਸੇ ਦੇ ਵੱਸ ਦਾ ਨਹੀਂ ਸੀ। ਨੰਬਰ ਉਣੰਜਾ, ਆਪਣੀ ਲਾਈਫ ਵਿੱਚ ਪੁਦੀਨੇ ਵਾਲੀ ਚਟਨੀ ਨੂੰ ਸ਼ਾਮਲ ਕਰਨ ਨਾਲ ਕਦੇ ਵੀ ਥਕਾਵਟ ਮਹਿਸੂਸ ਨਹੀਂ ਹੁੰਦੀ। ਨੰਬਰ ਪੰਜਾਹ, ਕਈਆਂ ਭੁੱਲਿਆ ਹੋਇਆ ਆਪਣਾ ਘਰ ਦਾ ਪਤਾ ਤੇ ਕਈ ਆਪਣਿਆਂ ਨੂੰ ਭੁੱਲਾ ਬੈਠਾ ਹੈ। ਜ਼ਿੰਦਗੀ ਵੀ ਕਮਾਲ ਹੈ, ਕਈ ਸੌ ਰਿਹਾ ਹੈ ਸੜਕਾਂ ਉੱਪਰ ਤੇ ਕਈ ਮਹਿਲਾਂ ਉੱਪਰ ਜਾਗਿਆ ਬੈਠਾ ਹੈ, ਮਖਮਲਾਂ ਉੱਪਰ ਜਾਗਿਆ ਬੈਠਾ ਹੈ। ਨੰਬਰ ਇਕਵੰਜਾ, ਸ਼ਾਮ ਵੇਲੇ ਸਨੈਕਸ ਦੇ ਤੌਰ 'ਤੇ ਮਖਾਣੇ ਖਾਣ ਨਾਲ ਤੁਹਾਡੇ ਸਰੀਰ ਅਤੇ ਪੇਟ ਦੀਆਂ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਨੰਬਰ ਬਵੰਜਾ, ਕੁਝ ਬਦਲ ਜਾਂਦੇ ਨੇ, ਕੁਝ ਬੇਬਸ ਹੋ ਜਾਂਦੇ ਨੇ ਤੇ ਕੁਝ ਇਸੇ ਤਰ੍ਹਾਂ ਲੋਕ ਇੱਕ ਦੂਜੇ ਤੋਂ ਦੂਰ ਹੋ ਜਾਂਦੇ ਨੇ। ਨੰਬਰ ਤਰਵੰਜਾ, ਸਵੇਰੇ ਉੱਠਦੇ ਸਾਰ ਹੀ ਵਾਲਾਂ ਵਿੱਚ ਕੰਘੀ ਕਰਨ ਨਾਲ ਤੁਹਾਡੇ ਵਾਲ ਬਹੁਤ ਹੀ ਜ਼ਿਆਦਾ ਮਜ਼ਬੂਤ ਹੋ ਜਾਂਦੇ ਹਨ। ਨੰਬਰ ਚੁਰੰਜਾ, ਇੱਛਾ, ਚਿੰਤਾ, ਸਾਦਗੀ, ਵਫਾਦਾਰੀ, ਕੁਝ ਲੋਕਾਂ ਦੀ ਇਹ ਆਦਤ ਉਹਨਾਂ ਦਾ ਤਮਾਸ਼ਾ ਬਣਾ ਦਿੰਦੀਆਂ ਨੇ। ਨੰਬਰ ਪਚਵੰਜਾ, ਇੱਕ ਹੱਥ ਮਦਦ ਦਾ, ਇੱਕ ਸ਼ਬਦ ਹਮਦਰਦੀ ਦਾ, ਇੱਕ ਹਾਸਾ ਪਰ ਪਰਉਪਕਾਰ ਦਾ ਕਿਸੇ ਦਾ ਜੀਵਨ ਨੂੰ ਬਦਲ ਸਕਦਾ ਹੈ। ਹਾਂਜੀ, ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਵੀਡੀਓ ਨੂੰ ਸ਼ੇਅਰ ਕਰਨਾ।